ਦਾ ਤਰੀਕਾ ਤਾਂ ਵਧੀਆ ਰਿਹਾ।
22 ਜੁਲਾਈ ਨੂੰ ਦੁਪਹਿਰੇ ਗੋਲਡਨ ਸਿਟੀ 'ਚ ਹਰਦੀਪ ਕੌਰ ਹੋਣੀ ਨੇ ਉਹਨਾਂ ਦੇ ਘਰੇ ਚੋਰੀ ਹੋ ਗਈ ਸੀ। ਅਸੀਂ ਉਦੋਂ ਅਨਨੋਨ ਤੇ 86 ਨੰਬਰ FIR ਦਿੱਤੀ ਸੀ ਅੰਡਰ ਸੈਕਸ਼ਨ 305, 331 ਭਾਰਤੀ ਨਿਆਏ ਸੰਹਿਤਾ। ਤੇ ਉਸ ਤੋਂ ਬਾਅਦ ਪਹਿਲਾਂ ਉਹ ਅਨਨੋਨ ਸੀਗਾ, ਫਿਰ ਸਾਡੇ SHO Sirhind inspector ਆਕਾਸ਼ ਦੱਤ ਤੇ ਇਹਨਾਂ ਦੀ ਟੀਮ ਨੇ ਬਹੁਤ ਮਿਹਨਤ ਕੀਤੀ। ਇਹਨਾਂ ਨੇ ਟੈਕਨੀਕਲੀ ਕੈਮਰੇਜ਼ ਵਗੈਰਾ ਦੇਖ ਕੇ ਤੇ ਹੋਰ ਟੈਕਨੀਕਲ ਮਦਦ ਨਾਲ ਅਸੀਂ ਕੱਲ੍ਹ ਇਹ ਮੁਕੱਦਮਾ ਟਰੇਸ ਕਰ ਲਿਆ ਜੀ। ਤੇ ਕੱਲ੍ਹ ਅਸੀਂ ਇਹਨਾਂ ਦੇ ਜਿਹੜੇ ਤਿੰਨ ਮੇਨ ਦੋਸ਼ੀ ਹੈ ਉਹ ਅਰੈਸਟ ਕਰ ਲਏ ਹੈ ਤੇ ਇਹ 'ਚ ਰਿਕਵਰੀ ਕੀਤੀ ਹੈ। ਦੋਸ਼ੀ ਇਹਦੇ ਜਿਹੜਾ ਮੇਨ ਦੋਸ਼ੀ ਹੈਗਾ, ਜਿਹੜਾ ਘਰ ਦੇ ਅੰਦਰ ਚੋਰੀ ਕਰਨ ਲਈ ਵੜਿਆ ਸੀਗਾ, ਉਹ ਹੈਗਾ ਸਤਨਾਮ ਸਿੰਘ ਸੱਤਾ ਉਰਫ ਬਲਵੀਰ ਸਿੰਘ। ਇਹ ਬ੍ਰਾਹਮਣ ਮਾਜਰੇ ਦਾ ਹੈ, ਹੁਣ ਮੰਡੀ ਗੋਬਿੰਦਗੜ੍ਹ 'ਚ ਰਹਿੰਦਾ। ਇਹਦੇ ਨਾਲ ਜਿਹੜਾ ਬੰਦਾ ਗਿਆ ਸੀਗਾ ਮੋਟਰਸਾਈਕਲ 'ਤੇ, ਜਿਹੜਾ ਬਾਹਰ ਇਹਨੇ ਪਹਿਲਾਂ ਰੈਕੀ ਵੀ ਕੀਤੀ ਹੈ ਤੇ ਇਹਦੀ ਬਾਹਰ ਮਦਦ ਕਰ ਰਿਹਾ ਸੀਗਾ, ਉਹ ਰਵਿੰਦਰ ਸਿੰਘ ਧੀਮਾਨ ਹੈ। ਉਹ ਵੀ ਬ੍ਰਾਹਮਣ ਮਾਜਰੇ ਸਰਹਿੰਦ ਦਾ ਜੀ, ਉਹ ਵੀ ਅਸੀਂ ਅਰੈਸਟ ਕਰ ਲਿਆ। ਤੇ ਜਿਹੜੇ ਬੰਦੇ ਨੇ ਇਹਨਾਂ ਨੂੰ ਪਹਿਲਾਂ ਰੇਕੀ ਕਰਕੇ ਦਿੱਤੀ ਹੈ ਤੇ ਜਿਹੜਾ ਮਤਲਬ ਮੁਦਈ ਦੇ ਬੇਟੇ ਦੀ ਦੁਕਾਨ ਤੇ ਬੈਠਾ ਸਰਵੇਲੈਂਸ ਰੱਖ ਰਿਹਾ ਸੀ ਕਿ ਕੋਈ ਕੈਮਰੇ ਚੈੱਕ ਤਾਂ ਨਹੀਂ ਹੋ ਰਹੇ ਕੁਛ, ਬਲਬੀਰ ਸਿੰਘ ਉਰਫ ਬੱਬਰ, ਤੇ ਇਹ ਹਮਾਯੂਪੁਰ ਸਰਹਿੰਦ ਦਾ ਹੈ ਤੇ ਇਹ ਵੀ ਅਸੀਂ ਕੱਲ੍ਹ ਅਰੈਸਟ ਕਰ ਲਿਆ। ਇਹ ਤਿੰਨਾਂ ਨੂੰ ਅਸੀਂ ਕੱਲ੍ਹ ਸ਼ਾਮ ਨੂੰ ਅਰੈਸਟ ਕਰ ਲਿਆ। ਜਿਹੜਾ ਵਾਰਦਾਤ 'ਚ ਵਰਤਿਆ ਮੋਟਰਸਾਈਕਲ ਰਿਕਵਰ ਹੋ ਗਿਆ, ਸਪਲੈਂਡਰ ਪ੍ਰੋ ਰਵਿੰਦਰ ਸਿੰਘ ਦਾ ਹੈ। ਤੇ ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਸੋਨੇ ਦੇ ਗਹਿਣੇ ਚੋਰੀ ਹੋਏ ਸੀ, ਉਹਦੇ 'ਚੋਂ ਅਸੀਂ 5 ਜੋੜੀਆਂ ਟੋਪਸ ਸੋਨੇ ਦੇ, 5 ਚਾਂਦੀ ਦੇ ਸਿੱਕੇ, ਇੱਕ ਸੂਈ ਧਾਗਾ ਸੋਨਾ, 2 ਮੁੰਦਰੀਆਂ, 2 ਚੇਨ ਲੋਕੇਟ ਵਾਲੀਆਂ, ਇੱਕ ਲੇਡੀ ਰਿੰਗ, ਇੱਕ ਚਾਂਦੀ ਦਾ ਬ੍ਰੈਸਲੇਟ ਤੇ ਤਕਰੀਬਨ ਇਹਨਾਂ ਤੋਂ 40,000 ਰੁਪਇਆ ਕੈਸ਼ ਅਸੀਂ ਰਿਕਵਰ ਕੀਤਾ ਹੈ। ਹਾਲੇ ਵੀ ਸਾਡੀ ਅੱਗੇ ਤਫਤੀਸ਼ ਚੱਲ ਰਹੀ ਹੈ, ਕਿਉਂਕਿ ਕੁਛ ਇਹਨਾਂ ਦੀ ਗੱਲ ਸਾਹਮਣੇ ਆਈ ਹੈ, ਇਹ 'ਚੋਂ ਕੁਛ ਥੋੜ੍ਹਾ ਸੋਨਾ ਇਹਨਾਂ ਨੇ ਕਿਤੇ ਵੇਚਿਆ ਵੀ ਹੈਗਾ। ਅਸੀਂ ਹੁਣ ਇਹਨਾਂ ਨੂੰ ਪੇਸ਼ ਕਰਕੇ ਅੱਗੇ।
ਟੋਟਲ ਕਿੰਨੇ ਦੀ ਚੋਰੀ ਸੀ ਜੀ?
ਟੋਟਲ ਜੋ ਤਕਰੀਬਨ ਅਸੀਂ 13-14 ਤੋਲੇ ਅਪਰੋਕਸੀਮੇਟ ਅਸੀਂ ਰਿਕਵਰ ਕਰ ਲਿਆ। ਮੁਦਈ ਨੂੰ ਵੀ ਹਾਲੇ ਐਗਜ਼ੈਕਟ ਨਹੀਂ ਪਤਾ ਸੀ, ਪਰ ਉਹ ਸਾਨੂੰ ਕਹਿ ਰਹੇ ਸੀ ਕਿ ਤਕਰੀਬਨ ਇਹਨਾਂ ਦਾ 20 ਕੁ ਤੋਲੇ ਸੋਨਾ ਚੋਰੀ ਹੋਇਆ।
ਤੇ ਰਿਕਵਰੀ ਕਿੰਨੀ ਹੋਈ ਜੀ?
ਰਿਕਵਰੀ ਮੈਂ ਜਿਵੇਂ ਤੁਹਾਨੂੰ ਦੱਸਿਆ ਜੀ, ਅੱਡ ਅੱਡ ਆਈਟਮਸ ਨੇ, ਤਕਰੀਬਨ 13-14 ਤੋਲੇ ਦੇ ਨੇੜੇ ਹੈਗੀ ਆ ਰਿਕਵਰੀ।
ਪਹਿਲਾਂ ਵੀ ਕਿਸੇ ਤੇ ਮਾਮਲਾ ਦਰਜ ਨੇ?
ਇਹਦੇ ਚੋਂ ਜੀ ਜਦ ਤੱਕ ਜਿਹੜਾ ਹਾਲੇ ਤੱਕ ਸਾਡੀ ਤਫਤੀਸ਼ 'ਚ ਆਇਆ, ਸਤਨਾਮ ਤੇ ਜਿਹੜਾ ਸਤਨਾਮ ਸੱਤਾ ਜਿਹੜਾ ਅੰਦਰ ਵੜਿਆ ਸੀ ਚੋਰੀ ਕਰਨ ਲਈ, ਇਸ ਤੇ 5 ਮੁਕੱਦਮੇ ਦਰਜ ਨੇ। 3 ਮੁਕੱਦਮੇ NDPS ਦੇ ਨੇ ਤੇ 2 ਮੁਕੱਦਮੇ ਚੋਰੀ ਦੇ ਇਹਦੇ ਖਿਲਾਫ ਦਰਜ ਨੇ।
ਰਿਕਵਰੀ ਕਿਹਦੇ ਕੋਲ ਹੋਈ ਹੈ ਤਿੰਨਾਂ ਚੋਂ?
ਰਿਕਵਰੀ ਤਿੰਨਾਂ ਤੋਂ ਅੱਡ ਅੱਡ ਹੋਈ ਹੈ ਜੀ, ਥੋੜ੍ਹੀ ਥੋੜ੍ਹੀ, ਕਿਉਂਕਿ ਇਹਨਾਂ ਨੇ ਵਾਰਦਾਤ ਤੋਂ ਬਾਅਦ ਆਪਣੇ ਸਮਾਨ ਵੰਡ ਲਿਆ ਸੀ ਤੇ ਥੋੜ੍ਹੀ ਥੋੜ੍ਹੀ ਇਹਨਾਂ ਤੋਂ ਸਾਰਿਆਂ ਤੋਂ ਰਿਕਵਰੀ ਹੋਈ।
ਜਿਹੜਾ ਵੇਚਿਆ ਸੀ ਇਹਨਾਂ ਨੇ ਸੋਨਾ, ਲੋਕਲ ਵੇਚਿਆ ਕਿ ਬਾਹਰ ਕਿਤੇ?
ਉਹ ਹਲੇ ਗੱਲ ਇਹ ਕਲੀਅਰ ਨਹੀਂ ਹੋ ਪਾ ਰਹੀ। ਅਸੀਂ ਥੋੜ੍ਹਾ ਟੈਕਨੀਕਲੀ ਨਾਲ ਮਦਦ ਕਰਨ ਦੇ ਕਿ ਇਹਨਾਂ ਦੀ ਕਿੱਥੇ ਕਿੱਥੇ ਲੋਕੇਸ਼ਨ ਸੀ, ਕੀ ਹੈ, ਕਿਉਂਕਿ ਹਲੇ ਪੂਰੀ ਗੱਲ ਅਸੀਂ ਪਹਿਲੇ ਸੱਟੇ ਸਾਨੂੰ ਜਿੰਨੀ ਰਿਕਵਰੀ ਹੋਈ ਹੈ, ਅਸੀਂ ਕਿੱਥੇ ਵੇਚ ਕੇ ਆਏ ਹਾਂ, ਅਸੀਂ ਪੂਰੀ ਤਹਿ ਤੱਕ ਜਾਵਾਂਗੇ।
ਇਹਨਾਂ ਦਾ ਸਰਗਨਾ ਕੌਣ ਹੈ ਮੇਨ?
ਹਾਂਜੀ?
ਮੇਨ ਸਰਗਨਾ ਕੌਣ ਹੈ ਇਹਨਾਂ ਚੋਂ?
ਸਰਗਨਾ ਜੀ ਹਲੇ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ, ਸਤਨਾਮ ਹੈ। ਅਸੀਂ ਨੇ ਪਹਿਲਾਂ ਪੇਸ਼ੇਵਰ ਹੈਗਾ, ਹੈਬਿਚੁਅਲ ਅਫੈਂਡਰ ਹੈਗਾ। ਇਹਨੇ ਨਾਲ ਇੱਥੇ ਲੋਕਲ ਬੰਦੇ ਲੈ ਕੇ ਇਹਨਾਂ ਨੇ 2-4 ਦਿਨ ਪਹਿਲਾਂ ਸਲਾਹ ਬਣਾਈ ਸੀ ਕਿ ਘਰ, ਕਿਉਂਕਿ ਇੱਥੇ ਘਰ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ, ਇੱਥੇ ਜਿਹੜੇ ਉਹ ਲੇਡੀ ਨੇ ਉਹ ਵੀ ਜੋਬ ਕਰਦੇ ਨੇ, ਉਹਨਾਂ ਦੀ ਬੇਟੇ ਦੀ ਦੁਕਾਨ ਹੈ, ਤਾਂ ਇਹ ਜਿਵੇਂ ਦਿਨੇ ਘਰ ਹਮੇਸ਼ਾ ਹੀ ਖਾਲੀ ਹੁੰਦਾ ਸੀ, ਤਾਂ ਇਹਨਾਂ ਨੇ ਬੜਾ ਸੋਚ ਸਮਝ ਕੇ ਘਰ ਚੁਣਿਆ ਜਿੱਥੇ ਚੋਰੀ ਕੀਤੀ।